ਇੱਕ ਓੰਕਾਰ ਸਤਿਨਾਮ ਗੁਰ ਪ੍ਰਸਾਦ।
ਓਕੇ।
ਹਾਂ। ਕਰਮਾਂ ਕਾ ਕਿਆ ਸਰੂਪ ਹੈ? ਕਰਮ ਤੀਨ ਪ੍ਰਕਾਰ ਕੇ, ਕੌਣ ਕੌਣ? ਨਿਤ, ਨਮਿਤ, ਪ੍ਰਾਸ਼ਚਿਤਾ, ਇਨਕਾ ਕਿਆ ਸਰੂਪ ਹੈ? ਜੋ ਸੰਧਿਆ, ਰਾਤਰੀ, ਬੰਦਨਾ ਆਦਿ ਸੋ ਕਹੀਏ ਨਿਤ ਕਰਮ। ਵਿਆਖਿਆ ਇਹਨਾਂ ਦੀ ਲਿਖੀ ਆ, ਜੈਸੇ ਸਰਾਧ ਆਦਿ ਸੋ ਕਹੀਏ ਨਮਿਤ ਕਰਮ, ਚੰਦਰ ਰੈਣੀ।
ਇਹ ਸਰਾਧ ਦੇ ਬਾਰੇ ਕੀ ਕਹਿੰਦੇ ਆ?
ਇਹ ਸਰਾਧ ਅੱਗੇ ਆਉਣਾ।
ਅੱਛਾ।
ਹਾਂ, ਚੰਦਰ ਰੈਣੀ ਵਰਤ ਆਦਿ ਸੋ ਕਹੀਏ, ਹੈ ਨਾ?
ਹਾਂਜੀ।
ਤੇ ਅੱਗੇ ਆ ਗਿਆ ਪ੍ਰਾਸ਼ਚਿਤਾ ਕਰਮ, ਹੈ ਨਾ?
ਅੱਛਾ, ਅੱਛਾ, ਕਰਮਾਂ ਦੀ ਦੱਸ ਰਹੇ ਆ, ਜਿਹੜੇ ਕਰਮ ਨੇ, ਹੈਂ ਜੀ?
ਅੱਗੇ ਅੱਗੇ ਪ੍ਰਾਸ਼ਚਿਤ ਜਦੋਂ ਬੰਦਾ ਕਰਦਾ, ਦ੍ਰਿਸ਼ਟਾਂਤ ਉਹਨਾਂ ਨੇ ਦਿੱਤਾ ਆ ਬਲਾਂ ਕਾ ਅਰ ਬਾਣੀਏ ਕਾ, ਹੈ ਨਾ?
ਹਾਂਜੀ। ਅੱਛਾ।
ਜੈਸੇ ਅੱਗੇ ਲਿਖਿਆ, ਮੰਦ ਭਗਤੀ ਕਾ ਕਿਆ ਸਰੂਪ ਹੈ? ਜੋ ਗੋਗੇ ਮੜ੍ਹੀਆਂ ਠਾਕੁਰ ਦੁਆਰੇ ਤੀਰਥੋਂ ਵਿਖੇ ਪਰਮੇਸ਼ਰ ਕੋ ਜਾਣਨਾ, ਸੋ ਕਹੀਏ ਮੰਦ ਭਗਤੀ।
ਇਹ ਮੰਦ ਭਗਤੀ ਹੈ, ਜਿਹੜੇ ਇਹ ਠਾਕਰ ਦੁਆਰੇ ਤੇ ਮੜ੍ਹੀਆਂ ਮਸਾਣੀਆਂ ਨੂੰ ਪੂਜਦੇ ਆ।
ਹਾਂ, ਮੰਦ ਭਗਤੀ ਆ।
ਇਹ ਮੰਦ ਭਗਤੀ ਆ। ਠੀਕ, ਠੀਕ।
ਦੂਸਰੇ ਮੰਦ ਭਗਤੀ ਤੇ ਨਵ ਪ੍ਰਕਾਰ ਕੀ, ਕੌਣ ਕੌਣ? ਸਰਵਣ, ਸਿਮਰਨ, ਕੀਰਤਨ, ਪਦ ਸੇਵਨਾ, ਅਰਚਨਾ, ਬੰਦਨਾ, ਦਾਸਾ ਭਗਤੀ, ਸਮਰਪਣ। ਅੱਗੇ ਆ ਗਿਆ ਸਰਵਣ ਭਗਤੀ ਕਾ ਕਿਆ ਸਰੂਪ ਹੈ, ਹੈ ਨਾ?
ਅੱਛਾ।
ਜੋ ਸਤਿਗੁਰਾਂ ਕੇ ਬਾਕ ਸਰਵਣ ਕਰਨੇ ਸੋ ਕਹੀਏ ਸਰਵਣ ਭਗਤੀ। ਕੈਸੇ? ਜੈਸੇ ਰਾਜਾ ਪਰੀਖਿਤ ਨੇ ਕਰੀ ਹੈ। ਦ੍ਰਿਸ਼ਟਾਂਤ ਮਿਰਗ ਕਾ।
ਜੀ।
ਹਾਂ, ਮਿਰਗ ਕਾ, ਪ੍ਰਮਾਣ ਬਾਬੇ ਨਾਨਕ ਜੀ ਕਾ। ਇੱਥੇ ਅਸੀਂ ਬਾਬੇ, ਬਾਬਾ, ਬੱਬਾ ਕੌਣ ਪਾਉਂਦੇ ਨਾ, ਇੱਥੇ ਉਹਨੇ ਬਾਵੇ ਨਾਲ ਲਿਖਿਆ ਆ।
ਇਹ ਬਾਵੇ ਲਿਖਿਆ ਇਹਨੇ।
ਨਾ, ਬਾਬੇ ਨਾਨਕ ਜੀ ਕਾ।
ਓਕੇ।
ਸੁਣਿਆ ਸਿੱਧ ਪੀਰ ਸੁਰਨਾਥ, ਜਪਜੀ ਸਾਹਿਬ ਜੀ ਦੀ ਪਹਿਲੀ, ਹੈ ਨਾ?
ਹਾਂਜੀ।
ਤੁਕ ਦੇ ਵਿੱਚੋਂ ਸੁਣਿਆ ਸਿੱਧ ਪੀਰ ਸੁਰਨਾਥ। ਅੱਗੇ ਲਿਖਿਆ ਆ ਸਿਮਰਨ। ਆਪਾਂ ਸੱਸਾ ਇਦਾਂ ਪਾਉਂਦੇ ਆ, ਦੇਖੋ ਮੰਮਾ ਵੀ ਇਹਨਾਂ ਨੇ ਇਦਾਂ ਪਾਇਆ, ਸੱਸਾ ਵੀ ਇਦਾਂ।
ਆਹ ਪੁੱਠਾ ਹੈ ਨਾ?
ਪੁੱਠਾ, ਹਾਂ।
ਹਾਂ।
ਇਹ ਸਿਮਰਨ ਭਗਤੀ ਕਾ ਕਿਆ ਸਰੂਪ ਹੈ? ਜੈਸੇ ਸਤਿਗੁਰਾਂ ਕੀ ਬਾਕ ਵਿਚਾਰਨੇ ਸੋ ਕਹੀਏ ਸਿਮਰਨ ਭਗਤੀ। ਕੈਸੇ? ਜੈਸੇ ਪ੍ਰਹਲਾਦ ਨੇ ਕਰੀ ਹੈ। ਦ੍ਰਿਸ਼ਟਾਂਤ ਅਜਾ ਕਾ, ਪ੍ਰਮਾਣ ਫੇਰ ਉਹਨਾਂ ਨੇ ਗੁਰਬਾਣੀ ਚੋਂ ਦਿੱਤਾ ਹੈ।
ਅੱਛਾ, ਇਹ ਸਿਮਰਨ ਭਗਤੀ ਆ।
ਹਾਂ, ਸਿਮਰਨ ਭਗਤੀ ਹੈ।
ਓਕੇ।
ਜੈਸੇ ਪ੍ਰਮਾਣ ਬਾਬੇ ਨਾਨਕ ਜੀ ਕਾ, ਮੰਨੇ ਪਾਵੇ ਮੋਖ ਦੁਆਰ, ਹੈ ਨਾ?
ਓਕੇ, ਅੱਗੇ ਇਹ ਮੰਨੇ ਆ।
ਹਾਂ, ਕੀਰਤਨ ਭਗਤੀ ਕਾ ਕਿਆ ਸਰੂਪ ਹੈ? ਜੋ ਸਤਿਗੁਰਾਂ ਕੇ ਜਸ ਕਰਨਾ ਆਦਿ, ਹੈ ਨਾ, ਇਹ ਕਰਨਾ ਅਰ ਕੀਰਤਨ ਕਰਨਾ, ਹੈ ਨਾ, ਅਰ ਗੁਣ ਗਾਵਣੇ, ਸੋ ਕਹੀਏ ਕੀਰਤਨ ਭਗਤੀ। ਕੈਸੇ? ਜੈਸੇ ਵਿਆਸ ਸੁਖਦੇਵ ਨੇ ਕਰੀ ਹੈ। ਦ੍ਰਿਸ਼ਟਾਂਤ ਢਾਡੀ ਕਾ ਪ੍ਰਮਾਣ। ਬਾਬੇ ਨਾਨਕ ਜੀ ਕਾ ਗਾਵੇ ਕੋ ਵੇਖੇ ਹਾਦਰਾ ਹਦੂਰ, ਹੈ ਨਾ। ਪਦ ਸੇਵਨ ਭਗਤੀ ਕਾ ਕਿਆ ਸਰੂਪ ਹੈ? ਜੋ ਸਤਿਗੁਰਾਂ ਕੇ ਚਰਨ ਮਲਣੇ ਸੋ ਕਹੀਏ ਪਦ ਸੇਵਾ, ਸੇਵਾ ਭਗਤੀ ਕੈਸੇ ਜੈਸੇ ਲਕਸ਼ਮੀ ਨੇ ਕਰੀ ਹੈ।
ਅੱਛਾ।
ਹੈ ਨਾ?
ਸੇਵਾ ਭਗਤੀ ਲਕਸ਼ਮੀ ਨੇ ਕਰੀ।
ਲਕਸ਼ਮੀ ਨੇ ਕਰੀ, ਜਿੱਦਾਂ ਉਹ ਆਪਣੇ ਉਹ ਜਿਹੜੇ ਕੀ ਕਹਿੰਦੇ ਆਪਾਂ ਨੂੰ, ਬ੍ਰਹਮਾ, ਵਿਸ਼ਨੂੰ ਦੀ ਸੇਵਾ ਕਰਦੇ ਸੀ ਉਹ ਆਪਣੇ ਘਰ ਵਾਲੇ ਦੀ।
ਓਕੇ।
ਜੈਸੇ ਦ੍ਰਿਸ਼ਟਾਂਤ ਦਿੱਤਾ ਅਜਾਮਲ ਜੀ ਕਾ, ਹੈ ਨਾ? ਪ੍ਰਮਾਣ ਫਿਰ ਉਹਨੂੰ ਗੁਰਬਾਣੀ ਚੋਂ ਦਿੱਤਾ, ਦ੍ਰਿਸ਼ਟਾਂਤ ਵੀ ਦਿੱਤਾ ਆ, ਪ੍ਰਮਾਣ ਵੀ ਦਿੱਤਾ ਆ। ਕੈਸੇ ਬਾਬੇ ਨਾਨਕ ਜੀ ਕਾ, ਪਾਏ ਮਲੋ ਪੱਖਾ ਫੇਰੋ, ਹਰ ਜਨ ਕੇ ਪੀਸਨ ਪੀਸ ਪਕਾਵੋ, ਗੁਰਬਾਣੀ ਦਾ, ਹੈ ਨਾ? ਅੱਗੇ।
ਅੱਛਾ, ਬਾਬੇ ਨਾਨਕ ਨੂੰ ਇਹਨੇ ਬਾਵੇ, ਬਾਵਾ ਲਿਖਿਆ।
ਬਾਵਾ ਲਿਖਿਆ।
ਬਾਵੇ।
ਉਹ ਬੜੇ ਚਿਰਾਂ ਦੀ ਹੈ ਨਾ।
ਓਕੇ।
ਅਰਚਨਾ ਭਗਤੀ ਕਾ ਕਿਆ ਸਰੂਪ ਹੈ? ਜੋ ਸਤਿਗੁਰਾਂ ਕੀ ਬਿੰਦ ਸੰਜੋਗਤ, ਹੈ ਨਾ, ਇਹ ਸੰਜੋਗਤ
ਤਪ।
ਹਾਂ, ਸੰਜੋਗ ਸੇਵਾ ਕਰਨੀ, ਪੂਜਾ ਕਰਨੀ ਸੋ ਕਹੀਏ।
ਪੂਜਾ ਸੋ ਕਹੀਏ, ਕਰਨੀ।
ਹਾਂ। ਅਰਚਨਾ ਭਗਤੀ ਕੈਸੇ ਜੈਸੇ ਪ੍ਰਿਥੂ ਨੇ ਕਰੀ ਹੈ। ਅੱਛਾ। ਦ੍ਰਿਸ਼ਟਾਂਤ।
ਅੱਛਾ।
ਦ੍ਰਿਸ਼ਟਾਂਤ ਦਿੱਤਾ ਆ, ਇਹ ਇਸ਼ਟ ਦੁਆਰੇ ਕਾ ਪ੍ਰਮਾਣ, ਫੇਰ ਗੁਰੂ ਨਾਨਕ ਮਹਾਰਾਜ ਜੀ ਦਾ ਦਿੱਤਾ।
ਅੱਛਾ।
ਹੈ ਨਾ, ਬਾਬੇ ਨਾਨਕ ਜੀ ਕਾ ਬੰਦਨ ਤੋਰ ਭਏ ਨਿਰਵੈਰ, ਅਨਦਿਨ ਪੂਜੇ ਗੁਰ ਕੇ ਪੈਰ। ਬੰਦਨਾ, ਅੱਛਾ। ਬੰਦਨਾ ਭਗਤੀ, ਅੱਗੇ ਬੰਦਨਾ ਭਗਤੀ ਕਾ ਕਿਆ ਸਰੂਪ ਹੈ? ਜੋ ਅਸ਼ਟਾਂਗ, ਅਸ਼ਟਾਂਗ ਹਾਂ, ਨੌ ਭਗਤੀਆਂ।
ਇਹ ਸਾਰੀਆਂ ਭਗਤੀਆਂ ਲਿਖੀਆਂ ਇਹਨਾਂ ਨੇ। ਓਕੇ।
ਡੰਡੌਤ ਨਮਸਕਾਰ ਕਰਨੀ ਸੋ, ਇਹ ਨਾ ਬਾਬਾ ਬਿਸ਼ਨ ਦਾਸ ਜੀ ਦੀ।
ਇਹ ਕਿਹਨਾਂ ਦੀ ਲਿਖੀ ਹੋਈ ਆ? ਬਾਬਾ ਬਿਸ਼ਨ ਦਾਸ ਜੀ।
ਹਾਂਜੀ, ਇਹ ਹੈਗੇ ਆ। ਹੁਣ ਤੁਹਾਨੂੰ ਅੱਗੇ ਜਿਹੜੇ ਇਹਨਾਂ ਨੇ ਲਿਖਿਆ ਆਪਣਾ ਲਾਸਟ ਵਿੱਚ, ਹੁਣ ਬਹੁਤ ਲੰਬਾ ਹੋ ਜਾਣਾ ਕੰਮ।
ਹਾਂ, ਹਾਂ।
ਆਹ ਦੇਖੋ।
ਅੱਛਾ।
ਇਹ ਆਹ ਲਿਖਿਆ ਨਾ ਇੱਥੇ, ਲਿਖੇ ਬਿਸ਼ਨ ਦਾਸ ਨੇ ਅੰਬਰਸਰ ਤੇ 3 ਮੀਲ ਸ਼ਹਿਰ ਦੇ ਬਾਹਰ ਬੈਠ ਕੇ, ਹੈ ਨਾ?
ਅੱਛਾ।
ਪਾਸ ਸੁੰਦਰ ਦਾਸ ਦੇ ਮਹੀਨਾ ਪੋਹ 10 ਦਿਨ ਗਏ ਪੂਰੀ ਹੋਈ, ਬਾਰੰਬਾਰ ਸਰਬ ਸੰਤਾਂ ਕੋ ਨਮਸਕਾਰ ਹੱਥ ਜੋੜ ਕੇ।
ਅੱਛਾ, ਇਹ ਅੰਮ੍ਰਿਤਸਰ ਨੂੰ ਇਹਨੇ ਅੰਬਰਸਰ ਲਿਖਿਆ ਹੈ ਜੀ।
ਅੰਮ੍ਰਿਤਸਰ ਲਿਖਿਆ ਹੈ, ਹਾਂਜੀ।
ਅੰਬਰਸਰ, ਕਿਆ ਬਾਤ ਹੈ, ਵਾਹਿਗੁਰੂ।